ਭਾਰਤੀ ਅਮਰੀਕੀ ਕਾਂਗਰਸ ਮੈਂਬਰ ਰਾਜ ਕ੍ਰਿਸ਼ਨਾਮੂਰਤੀ ਨੇ ਰਿਪਬਲਿਕਨ ਨੈਸ਼ਨਲ ਕਮੇਟੀ ਵੂਮਨ ਹਰਮੀਤ ਢਿੱਲੋਂ ਵੱਲੋਂ ਪਾਰਟੀ ਦੇ ਰਾਸ਼ਟਰਪਤੀ ਅਹੁਦੇ ਦੇ ਉਮੀਦਵਾਰ ਡੋਨਾਲਡ ਟਰੰਪ ਦੀ ਮੌਜੂਦਗੀ 'ਚ ਸਿੱਖ ਅਰਦਾਸ ਦੇ ਪਾਠ ਤੇ ਨਸਲਵਾਦੀ ਪ੍ਰਤੀਕਿਰਿਆ ਦੀ ਨਿਖੇਧੀ ਕੀਤੀ ਹੈ ਅਤੇ ਕਿਹਾ ਹੈ ਕਿ ਪੂਰੀ ਤਰ੍ਹਾਂ ਦੇ ਨਾਲ ਅਸਵੀਕਾਰ ਕਰਨਯੋਗ ਹੈ। ਰਿਪਬਲਿਕਨ ਪਾਰਟੀ ਦੇ ਆਗੂ ਅਤੇ ਸਿਵਲ ਰਾਈਟ ਅਟਰਨੀ ਢਿੱਲੋਂ ਨੇ ਪਿਛਲੇ ਸੋਮਵਾਰ ਤੋਂ ਸ਼ੁਰੂ ਹੋਏ 4 ਰੋਜ਼ਾ ਰਿਪਬਲਿਕਨ ਨੈਸ਼ਨਲ ਕਨਵੈਨਸ਼ਨ ਦੇ ਵਿੱਚ ਅਰਦਾਸ ਕੀਤੀ। ਡੈਲੀਗੇਟ ਅਤੇ ਅਧਿਕਾਰੀ ਮਿਲਵਾਕੀ ਦੇ ਵਿੱਚ ਇੱਕ ਹੀਰੋ ਵਾਂਗ ਟਰੰਪ ਦਾ ਸਵਾਗਤ ਕਰਨ ਪਹੁੰਚੇ ਸਨ, ਜਿੱਥੇ ਇੱਕ ਬੰਦੂਕਧਾਰੀ ਦੇ ਵੱਲੋਂ ਚੋਣ ਪ੍ਰਚਾਰ ਰੈਲੀ ਦੌਰਾਨ ਗੋਲੀਬਾਰੀ ਕੀਤੀ ਸੀ। ਢਿੱਲੋਂ ਦੇ ਅਰਦਾਸ ਕਰਨ ਤੋਂ ਬਾਅਦ ਜਿਨ੍ਹਾਂ ਵੱਲੋਂ ਉਸ ਨੂੰ ਸੋਸ਼ਲ ਮੀਡੀਆ ਦੇ ਉੱਤੇ ਟਰੋਲ ਕੀਤਾ ਗਿਆ, ਉਸ ਦੇ ਵਿੱਚ ਜ਼ਿਆਦਾਤਰ ਉਸੇ ਪਾਰਟੀ ਦੇ ਸਮਰਥਕ ਨਜ਼ਰ ਆਏ ਨੇ। ਜ਼ਿਕਰ ਖਾਸ ਹੈ ਕਿ ਇੱਕ ਬਿਆਨ ਦੇ ਵਿੱਚ ਕ੍ਰਿਸ਼ਨਾਮੂਰਤੀ ਨੇ ਕਿਹਾ ਹੈ ਕਿ ਸੋਮਵਾਰ ਰਾਤ ਨੂੰ Republican national committee woman Harmeet Dhillon ਦੀ ਸਿੱਖ ਅਰਦਾਸ ਤੇ ਨਿੰਦਣਯੋਗ ਅਤੇ ਨਸਲਵਾਦੀ ਜਵਾਬ ਪੂਰੀ ਤਰ੍ਹਾਂ ਦੇ ਨਾਲ ਅਸਵੀਕਾਰ ਕਰਨਯੋਗ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਅਮਰੀਕਾ ਦੇ ਵਿੱਚ ਨਸਲ ਜਾਂ ਧਰਮ ਦੇ ਆਧਾਰ ਤੇ ਵਿਤਕਰੇ ਦੀ ਕੋਈ ਥਾਂ ਨਹੀਂ ਹੈ ਅਤੇ ਜਦੋਂ ਅਜਿਹਾ ਹੁੰਦਾ ਹੈ ਤਾਂ ਡੈਮੋਕ੍ਰੇਟਸ ਅਤੇ ਰਿਪਬਲਿਕਨਾਂ ਦੁਆਰਾ ਇਸ ਦੀ ਨਿਖੇਧੀ ਕੀਤੀ ਜਾਂਦੀ ਹੈ। ਉਹਨਾਂ ਕਿਹਾ ਕਿ ਕਾਂਗਰਸਮੈਨ ਭਾਰਤੀ ਅਮਰੀਕੀਆਂ ਨਾਲ ਵਿਤਕਰੇ ਵਿਰੁੱਧ ਬੋਲਣ ਲਈ ਹਮੇਸ਼ਾ ਹੀ ਆਵਾਜ਼ ਉਠਾਉਂਦਾ ਆ ਰਿਹਾ, ਜੋ ਕਿ ਪਾਰਟੀ ਲਾਈਨ ਨੂੰ ਹੁਣ ਤੋੜਦਾ ਨਜ਼ਰ ਆ ਰਿਹਾ। ਰਿਪਬਲਿਕਨ ਨੈਸ਼ਨਲ ਕਨਵੈਨਸ਼ਨ ਦੇ ਵਿੱਚ ਢਿੱਲੋਂ ਨੇ ਕਿਹਾ ਕਿ ਇਹ ਪਿਛਲੇ 48 ਘੰਟੇ ਸਾਡੇ ਜੀਵਨ ਦੇ ਸਭ ਤੋਂ ਤਿੱਖੇ ਪਰ ਹੋਰ ਵੀ ਪ੍ਰਾਰਥਨਾਪੂਰਨ ਰਹੇ ਹਨ। ਰਾਸ਼ਟਰਪਤੀ ਟਰੰਪ ਅਤੇ ਉਹਨਾਂ ਦੇ ਸਮਰਥਕਾਂ ਤੇ ਘਿਨਾਉਣੇ ਹਮਲੇ ਨੇ ਸਾਨੂੰ ਸਾਰਿਆਂ ਨੂੰ ਰੁਕਣ ਅਤੇ ਭਾਲਣ ਲਈ ਮਜਬੂਰ ਕਰ ਦਿੱਤਾ। ਕੈਲੀਫੋਰਨੀਆ ਰਿਪਬਲਿਕਨ ਪਾਰਟੀ ਦੁਆਰਾ ਐਕਸ ਤੇ ਪੋਸਟ ਕੀਤੀ ਗਈ ਇੱਕ ਵੀਡੀਓ, ਜਿਸ ਦੇ ਵਿੱਚ ਢਿੱਲੋਂ ਨੂੰ ਫਿਰ ਫਸਟ ਫਾਰਮ ਦੇ ਵਿੱਚ ਇਹ ਕਹਿੰਦੇ ਹੋਏ ਦਿਖਾਇਆ ਗਿਆ ਹੈ ਕਿ ਹਾਂ, ਮੈਂ ਸਿੱਖ ਪ੍ਰਵਾਸੀ ਦੇ ਇੱਕ ਪਰਿਵਾਰ ਤੋਂ ਆਇਆ ਹਾਂ ਅਤੇ ਤੁਹਾਡੇ ਨਾਲ ਮੇਰੇ ਸਾਥੀ ਰਿਪਬਲਿਕਨ ਅਤੇ ਮਹਿਮਾਨਾਂ ਨਾਲ ਅੱਜ ਰਾਤ ਨੂੰ ਇੱਕ ਪ੍ਰਾਰਥਨਾ ਸਾਂਝੀ ਕਰਦਿਆਂ ਮੈਨੂੰ ਮਾਣ ਮਹਿਸੂਸ ਹੋ ਰਿਹਾ।